ਮੈਂ ਨੀ ਘਰੇ ਜਾਣਾ, ਮੇਰੇ ਪੁੱਤ ਦੀ ਲਾਸ਼ ਘਰੇ ਜਾਣੀ ਚਾਹੀਦੀ ਹੁਣੇ ਹੀ। ਮੈਂ ਨੀ ਉੱਥੇ ਛੱਡਣਾ, ਮੈਂ ਨੀ ਛੱਡਣਾ। ਮੇਰਾ ਇੱਕੀ ਸਾਲਾਂ ਦਾ ਪੁੱਤ ਮਾਰਤਾ ਸ਼ਰੇਆਮ ਨਿਹੰਗਾਂ ਨੇ। ਇਨਸਾਫ ਸ਼ਰੇਆਮ ਨਿਹੰਗਾਂ ਨੇ ਵੱਢਿਆ। ਇਹਦੋਂ ਵੱਡਾ ਹੋਰ ਇਨਸਾਫ ਕਿਹੜਾ ਦਿੱਤਾ? ਇੱਥੇ ਕਮਰੇ 'ਚ ਰੱਖ ਇਨਸਾਫ ਮਿਲਣਾ ਮੈਨੂੰ। ਸਵੇਰੇ ਤੇ ਸਾੜ ਕੇ ਸਵਾਹ ਹੋ ਜਾਣਾ, ਉਹ ਸਿੱਧਾ ਮੜੀਆਂ 'ਚ ਘਲਾ ਦੇਣਾ। ਮੇਰਾ ਪੁੱਤ ਸ਼ਰੇਆਮ ਵੱਢ ਦਿੱਤਾ। ਮੈਂ ਆਪਣੇ ਪੁੱਤ ਨੂੰ ਘਰੇ ਖੜਨਾ।
ਨਹੀਂ, ਘਰੇ ਖੜਨਾ ਵਾ, ਅਸੀਂ ਨਹੀਂ ਇੱਥੇ ਛੱਡ ਕੇ।
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ 'ਚ ਇੱਕ ਬਾਈ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਦੱਸ ਦਈਏ ਕਿ ਇੱਕ ਨਿਹੰਗ ਸਿੰਘ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਰਲ ਕੇ ਨੌਜਵਾਨ ਦੇ ਉੱਤੇ ਕਿਰਪਾਨਾਂ ਦੇ ਨਾਲ ਵਾਰ ਕੀਤੇ ਗਏ, ਜਿਸ ਕਰਕੇ ਨੌਜਵਾਨ ਦੀ ਮੌਤ ਹੋ ਗਈ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਪਰਿਵਾਰ ਦੇ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਨੌਜਵਾਨ ਦੇ ਜੀਜੇ ਦਾ ਕਿਸੇ ਰੂਪਾ ਨਾਮ ਦੀ ਔਰਤ ਦੇ ਨਾਲ ਚੱਕਰ ਸੀ, ਜਿਸ ਕਰਕੇ ਉਸ ਦੀ ਭੈਣ ਦੇ ਘਰ ਅਕਸਰ ਹੀ ਝਗੜਾ ਰਹਿੰਦਾ ਸੀ, ਕਲੇਸ਼ ਰਹਿੰਦਾ ਸੀ। ਤਾਂ ਬੀਤੀ ਰਾਤ ਜਦ ਨੌਜਵਾਨ ਆਪਣੀ ਭੈਣ ਅਤੇ ਆਪਣੀ ਮਾਂ ਦੇ ਨਾਲ ਰੂਪਾ ਦੇ ਘਰ ਗਿਆ ਤਾਂ ਕਿ ਉੱਥੇ ਜਾ ਕੇ ਗੱਲਬਾਤ ਕਰ ਸਕੇ ਕਿ ਉਸ ਦੇ ਕਾਰਨ ਉਸ ਦੀ ਭੈਣ ਦੇ ਘਰ ਝਗੜਾ ਰਹਿੰਦਾ ਹੈ। ਤਾਂ ਨੌਜਵਾਨ ਜਿੱਥੇ ਗੱਲ ਕਰਨ ਦੇ ਲਈ ਰੂਪਾ ਦੇ ਘਰ ਗਿਆ ਤਾਂ ਰੂਪਾ ਦੇ ਘਰ ਦੱਸਿਆ ਜਾ ਰਿਹਾ ਕਿ ਪਹਿਲਾਂ ਤੋਂ ਹੀ ਇੱਕ ਨਿਹੰਗ ਸਿੰਘ ਰਹਿੰਦਾ ਸੀ, ਤਾਂ ਜਿਸ ਦੇ ਵੱਲੋਂ ਪਹਿਲਾਂ ਨੌਜਵਾਨ ਦੇ ਨਾਲ ਝਗੜਾ ਕੀਤਾ ਗਿਆ, ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਔਰ ਉਸ ਤੋਂ ਬਾਅਦ ਉਸਨੇ ਆਪਣੇ ਹੋਰ ਦੋ ਸਾਥੀ ਬੁਲਾ ਲਏ, ਜਿਸ ਤੋਂ ਬਾਅਦ ਕਿਰਪਾਨਾਂ ਦੇ ਨਾਲ ਨੌਜਵਾਨ ਦੇ ਉੱਤੇ ਵਾਰ ਕੀਤੇ ਗਏ, ਜਿਸ ਕਰਕੇ ਨੌਜਵਾਨ ਦੀ ਮੌਤ ਹੋ ਗਈ। ਤਾਂ ਵੇਖ ਸਕਦੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਜਵਾਨ ਪੁੱਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਦੀ ਕਿ ਨਿਹੰਗ ਸਿੰਘ ਦੇ ਵੱਲੋਂ ਕਿਰਪਾਨਾਂ ਦੇ ਨਾਲ ਇੰਨੇ ਵਾਰ ਕੀਤੇ ਗਏ ਕਿ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਨੌਜਵਾਨ ਦੀ ਭੈਣ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰਾ ਭਰਾ ਤਾਂ ਸਿਰਫ ਗੱਲ ਨਿਬੇੜਨ ਦੇ ਲਈ ਗਿਆ ਸੀ, ਪਰ ਨਿਹੰਗ ਸਿੰਘਾਂ ਦੇ ਵੱਲੋਂ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰਾ ਭਰਾ ਅਜੇ ਕੰਮ ਤੋਂ ਵਾਪਸ ਆਇਆ ਸੀ, ਉਸਨੇ ਪਾਣੀ ਵੀ ਨਹੀਂ ਪੀਤਾ ਸੀ, ਤਾਂ ਉਹ ਸਿੱਧਾ ਹੀ ਰੂਪਾ ਦੇ ਘਰ ਚਲਾ ਗਿਆ। ਸਿਰਫ ਗੱਲ ਕਰਨ ਦੇ ਲਈ ਗਿਆ ਸੀ ਕਿ ਉਹ ਆਪਣੇ ਭੈਣ ਦਾ ਘਰ ਦਾ ਰਿਸ਼ਤਾ ਬਚਾ ਸਕੇ। ਉੱਥੇ ਹੀ ਖੜੇ ਨਿਹੰਗ ਸਿੰਘ ਦੇ ਵੱਲੋਂ ਇਸ ਬਾਈ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ, ਘਰ ਦੇ ਇੱਕ ਗਲਤ ਰਿਲੇਸ਼ਨ ਕਰਕੇ, ਗਲਤ ਰਿਸ਼ਤੇ ਦੇ ਕਰਕੇ ਇੱਕ ਬੇਕਸੂਰ ਨੌਜਵਾਨ ਦੀ ਜਾਨ ਚਲੀ ਗਈ ਹੈ। ਇੱਕ ਔਰਤ ਨੇ ਆਪਣੇ ਨਿਹੰਗ ਸਿੰਘ ਸਾਥੀ ਦੇ ਨਾਲ ਰਲ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਇੱਥੋਂ ਦੇ ਰਹਿਣ ਵਾਲੇ ਆ, ਚੱਕੀ ਵਾਲੀ ਗਲੀ 'ਚ, ਦੋ ਨੰਬਰ ਗਲੀ ਆ, ਲਾਲੀ ਕੌਂਸਲ ਦੇ ਘਰ ਦੇ ਸਾਹਮਣੇ।
ਕਿੱਥੋਂ ਦੇ ਰਹਿਣ ਵਾਲੇ? ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰੀਤ, ਕੋਮਲਪ੍ਰੀਤ।
ਅੱਛਾ, ਕੀ ਕੀ ਹੋਇਆ ਕੀ ਹੈ?
ਹਾਂਜੀ। ਮੇਰੇ ਘਰ ਵਾਲੇ ਦੀ ਤਰ੍ਹਾਂ ਕਿਰਪਾਨਾਂ ਨਾਲ ਮਾਰਤਾ ਨਿਹੰਗਾਂ ਦੇ ਨਾਲ, ਸਾਨੂੰ ਇਨਸਾਫ ਚਾਹੀਦਾ ਵਾ।
ਅੱਛਾ, ਤੇ ਕੀ ਗੱਲਬਾਤ, ਕੋਈ ਦੁਸ਼ਮਣੀ ਸੀ?
ਹਾਂਜੀ। ਦੁਸ਼ਮਣੀ ਨਹੀਂ ਸੀ। ਮੇਰੀ ਜਿਹੜੀ ਘਰ ਅ, ਜਿਹੜੀ ਮੇਰੀ ਨਨਾਣ ਸੀ ਨਾ, ਉਹਦਾ ਜਿਹੜਾ ਘਰ ਵਾਲਾ ਸੀ ਨਾ, ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਸੀ। ਅਸੀਂ ਉਹਨੂੰ ਵੇਖਣ ਗਏ ਤੇ ਉਹਨਾਂ ਨੇ ਗਾੜੀਆਂ ਸਾਡੇ ਮੇਰੇ ਘਰ ਵਾਲੇ ਦੇ ਕਿਰਪਾਨਾਂ ਮਾਰੀਆਂ, ਮੇਰੀ ਮੰਮੀ ਨੂੰ ਕੁੱਟਿਆ, ਮੇਰੀ ਨਨਾਣ ਨੂੰ ਕੁੱਟਿਆ, ਸਾਰਿਆਂ ਨੂੰ ਕੁੱਟਿਆ। ਤੇ ਮੈਂ ਸਿਰਫ ਮੇਰਾ ਘਰ ਵਾਲਾ ਭੱਜਣ ਲੱਗਾ ਆਪਣੀ ਜਾਨ ਬਚਾ ਕੇ, ਮੰਮੀ ਕਹਿੰਦੀ ਤੂੰ ਥਾਣੇ ਜਾ, ਜਲਦੀ ਜਾ ਜੇ, ਤੇ ਆਉਣ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਧੌਣ ਲਾਤੀ।
ਤੇ ਹੁਣ ਕੀ ਕੀਤਾ ਜਾਵੇ ਸਰ, ਦੱਸੋ?
ਅੱਛਾ, ਕਿੰਨੀ ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਮੈਨੂੰ ਇੰਨਾ ਨਹੀਂ ਪਤਾ ਸਰ ਕਿੰਨੀ ਉਮਰ ਸੀ।
ਅੱਛਾ, ਤੇ ਕੋਈ ਬੱਚਾ ਬੁੱਚਾ ਹੈਗਾ ਤੁਹਾਡਾ?
ਹਾਂਜੀ। ਨਹੀਂ, ਹੋਣ ਵਾਲਾ ਵਾ।
ਅੱਛਾ, ਤੇ ਕਿੰਨੀ ਦੇਰ ਹੋਈ ਤੁਹਾਡੀ ਮੈਰਿਜ ਨੂੰ?
ਹਾਂਜੀ। ਮੇਰੇ ਥੋੜ੍ਹੇ ਥੋੜ੍ਹੀ ਦੇਰ ਹੀ ਹੋਈ ਹੱਲੇ। ਠੀਕ ਆ, ਮੇਰਾ ਪਹਿਲਾ ਘਰ ਵਾਲਾ ਵੀ ਇਸ ਤਰ੍ਹਾਂ ਹੋ ਗਿਆ ਤੇ ਹੁਣ ਵੀ ਇਸ ਤਰ੍ਹਾਂ ਹੋ ਗਿਆ ਵਾ। ਦੱਸੋ ਹੁਣ ਕੀ ਕੀਤਾ ਜਾਵੇ?
ਤੇ ਕੀ ਮੰਗ ਕੀ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ?
ਸਾਨੂੰ ਇਨਸਾਫ਼ ਚਾਹੀਦਾ ਵਾ।
ਅੱਛਾ,
ਅਸੀਂ ਉਹਨੂੰ ਕੋਠੀ 'ਚ ਨਹੀਂ ਵੜਨ ਦੇਣਾ।
ਤੇ ਉਹ ਕੋਠੀ ਰਹਿੰਦਾ ਸੀ ਪਹਿਲੇ?
ਕੋਠੀ 'ਚ ਰਹਿੰਦੀ ਸੀ ਜਿਹੜੀ ਰੂਪਾ ਵਾ, ਰਹਿੰਦੀ ਕੋਠੀ 'ਚ। ਅਸੀਂ ਉਹਨੂੰ ਅ, ਸੀਲ ਕਰਾਉਣੀ ਕੋਠੀ, ਅਸੀਂ ਕੋਠੀ 'ਚ ਨਹੀਂ ਉਹਨੂੰ ਵੜਨ ਦੇਣਾ।
ਅੱਛਾ, ਰੂਪਾ ਜਿਹੜੀ ਤੁਹਾਡੇ ਹਸਬੈਂਡ ਦੀ ਭੈਣ ਸੀ, ਉਹ ਕੋਠੀ ਦੇ ਵਿੱਚ, ਉਹਦਾ ਕੋਈ ਚੱਕਰ ਹੀ ਤੇ ਉਹਨੇ ਮਰਵਾਇਆ ਤੁਹਾਡੇ ਕਹਿਣ ਦਾ ਮਤਲਬ?
ਹਾਂਜੀ। ਹਾਂਜੀ, ਮੇਰੇ ਘਰ ਵਾਲੇ ਨੂੰ ਮਰਵਾਇਆ ਵਾ।
ਕਿਹਨੇ ਮਰਵਾਇਆ?
ਜਿਹੜਾ ਮੇਰਾ ਅ, ਜਿਹੜਾ ਮੇਰੀ ਭੈਣ ਨਨਾਣ ਦਾ ਘਰ ਵਾਲਾ ਨਾ, ਉਹਨੇ ਮਰਵਾਇਆ ਵਾ, ਸਾਡੇ ਜੀਜੇ ਨੇ ਹੀ।
ਅੱਛਾ।
ਹਾਂਜੀ।
ਮੈਂ ਮੁਸਕਾਨ ਆ, ਮੈਂ ਕੋਟਮੀਤ ਸਿੰਘ ਤੋਂ ਰਹਿੰਦੀ ਆ, ਗਲੀ ਨੰਬਰ ਦੋ।
ਅੱਛਾ, ਕੀ ਘਟਨਾ ਹੋਈ ਅੱਜ?
ਘਟਨਾ ਇਹ ਹੋਈ ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦਾਤਰਾਂ ਨਾਲ ਵੱਢ ਦਿੱਤਾ।
ਅੱਛਾ, ਕੀ ਕਾਰਨ ਕੀ ਸੀ?
ਠੀਕ ਆ। ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ, ਮੇਰਾ ਜੀਜਾ, ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾਂ ਕੋਲ ਕੁਟਾਇਆ, ਠੀਕ ਆ, ਉਸ ਦੇ ਨਾਲ ਗੱਲਬਾਤ ਸੀਗੀ ਤੇ ਮੇਰਾ ਜੀਜਾ ਦੋ ਦਿਨਾਂ ਤੋਂ ਬਾਹਰ ਸੀ, ਉਹਨੇ ਕੁੜੀ ਨੇ ਭਜਾਇਆ ਸੀਗਾ। ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਉਜੜਨ ਦੇਣਾ, ਚੱਲ ਅਸੀਂ ਨਾ ਜਾਂਦੇ ਹਾਂ ਤੇ ਜੀਜੇ ਨੂੰ ਲੈ ਕੇ ਆਉਂਦੇ ਹਾਂ ਮਨਾ ਕੇ, ਕਿ ਘਰ ਦੀਆਂ ਗੱਲਾਂ ਘਰੇ ਨਿਬੇੜਦੇ ਹਾਂ, ਤੂੰ ਘਰੋਂ ਨਾ ਭੱਜ। ਉਹ ਪਿਆਰ ਨਾਲ ਘਰੋਂ ਗਿਆ, ਹਲੇ ਕੰਮ ਤੋਂ ਆਇਆ ਸੀ, ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲੇ ਗਿਆ, ਉਹਨੇ ਪਾਣੀ ਵੀ ਨਹੀਂ ਪੀਤਾ, ਆਇਆ ਤੇ ਛਿਕਾ ਚਲੇ ਗਿਆ, ਠੀਕ ਆ। ਤੇ ਉਸ ਤੋਂ ਬਾਅਦ ਨਿਹੰਗਣੀਆਂ ਆਈਆਂ, ਨਿਹੰਗ ਆਏ, ਠੀਕ ਆ ਠੀਕ ਆ। ਨਿਹੰਗ ਨੇ ਪਹਿਲਾਂ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਢ ਦੇਣਾ। ਉਹ ਡਰਿਆ ਨਹੀਂ, ਕਹਿੰਦਾ ਚੱਲ ਕੋਈ ਨਹੀਂ, ਮੇਰੇ ਜੀਜੇ ਨੂੰ ਬੁਲਾਓ, ਅਸੀਂ ਘਰੇ ਲੈ ਕੇ ਜਾਣਾ ਉਹਨੂੰ। ਤੇ ਉਹ ਫਿਰ ਨਿਹੰਗਣੀਆਂ ਆਈਆਂ, ਨਿਹੰਗਣੀਆਂ ਨੇ ਮੰਮੀ ਦੇ ਵਾਲ ਫੜ ਲਏ ਤੇ ਦੂਜੀ ਨਿਹੰਗਣੀ ਨੇ ਢਿੱਡ 'ਚ ਲੱਤਾਂ ਮਾਰਨੀਆਂ ਸਟਾਰਟ ਕਰਤੀਆਂ ਤੇ ਮੰਮਾ ਮੇਰੇ ਹੋ ਗਏ ਬੇਹੋਸ਼। ਉਹਨੇ ਚਿਰ ਨੂੰ ਉਹ ਨਿਹੰਗਣੀਆਂ ਗੱਡੀ 'ਚ ਬਹਿ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੌਣ ਵੱਢ ਕੇ, ਗੁੱਟ ਵੱਢ ਕੇ ਤੇ ਬ- ਚਲੇ ਗਏ, ਭੱਜ ਗਏ।
ਅੱਛਾ, ਤੇ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਕੁਛ?
ਹਾਂਜੀ। ਮੇਰੇ ਭਰਾ ਦੀ ਗੱਲਬਾਤ ਨਹੀਂ ਸੀ, ਮੇਰੇ ਜੀਜੇ ਦੀ ਗੱਲਬਾਤ ਸੀ। ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ।
ਅੱਛਾ, ਜੀਜੇ ਦੀ ਗੱਲਬਾਤ।
ਹਾਂਜੀ।
ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਇੰਨੇ?
ਜੀਜੇ ਦੀ ਗੱਲਬਾਤ ਸਾ- ਰੂਪਾ ਨਾਲ।
ਤੇ ਉਹ ਕੋਈ ਤੁਹਾਡੇ ਮਹੱਲੇ ਦੇ ਸੀ?
ਸਾਡੇ ਮਹੱਲੇ ਦੀ, ਪਹਿਲਾਂ ਸਾਡੇ ਮਹੱਲੇ 'ਚ ਰਹਿੰਦੀ ਸੀਗੀ, ਠੀਕ ਹੈ, ਬਾਅਦ ਵਿੱਚ ਉਹ ਚਲੇ ਗਈ ਉੱਧਰ ਪਰਲੀ ਮਹੱਲੇ 'ਚ।
ਅੱਛਾ,
ਤਾਂ ਕਰਕੇ ਚਲੇ ਗਈ ਕਿਉਂਕਿ ਮੇਰੇ ਜੀਜੇ ਨਾਲ ਮੇਲ ਨਹੀਂ ਸੀ ਹੋਣਾ ਆਹਮੋ ਸਾਹਮਣੇ। ਪਹਿਲੇ ਸਾਡੇ ਸਾਹਮਣੇ ਰਹਿੰਦੀ ਸੀਗੀ। ਇੱਕ ਮਹੀਨਾ ਹੋ ਗਿਆ ਉਹਨੇ ਮਕਾਨ ਚੇਂਜ ਕਰ ਲਿਆ, ਉੱਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉੱਧਰ ਜ਼ਿਆਦਾ ਆਉਣ ਜਾਣ ਹੋ ਗਿਆ, ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ੍ਹ ਗਿਆ। ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬਹਿ ਕੇ ਸਮਝਾਉਂਦੇ ਹਾਂ। ਜੀਜਾ ਮੇਰਾ ਵੀ ਨਹੀਂ ਲੱਭਾ, ਉਹਨੂੰ ਵੀ ਨਾਲ ਲੈ ਗਏ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦਾਤਰਾਂ ਨਾਲ।
ਤੇ ਹੁਣ ਤੁਸੀਂ ਥਾਣੇ ਆਏ, ਕੀ ਮੰਗ ਕੀ ਕਰਦੇ ਜੀ?
ਆਹ ਸਾਨੂੰ ਇਨਸਾਫ ਚਾਹੀਦਾ ਆ।
ਤੁਹਾਡੇ ਭਰਾ ਦੀ ਡੈਥ ਹੋ ਚੁੱਕੀ ਹੈ।
ਹਾਂਜੀ, ਸਾਡੇ ਭਰਾ ਦੀ ਡੈਥ ਹੋ ਚੁੱਕੀ ਆ, ਸਾਨੂੰ ਇਨਸਾਫ ਚਾਹੀਦਾ ਆ। ਉਹਦੀ ਕੋਠੀ ਸੀਲ ਕੀਤੀ ਜਾਵੇ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਤੇ ਕਿੰਨੀ ਉਮਰ ਸੀ ਤੁਹਾਡੇ ਭਰਾ ਦੀ?
ਮੇਰੇ ਭਰਾ ਦੀ ਇੱਕੀ ਸਾਲ ਉਮਰ ਸੀਗੀ ਅਜੇ।
ਤੇ ਉਹ ਮੈਰਿਡ ਸੀ?
ਇੱਕੀ ਸਾਲ, ਹਾਂਜੀ, ਮੈਰਿਡ ਸੀਗਾ।
ਅੱਜ ਇੱਕ ਅਜੇਪਾਲ ਨਾਂ ਦਾ ਵਿਅਕਤੀ ਹੈ, ਜਿਸ ਦੀ ਉਮਰ ਕਰੀਬ ਬਾਈ ਕੁ ਸਾਲ ਆ। ਅ, ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਅ, ਇਹਦਾ ਮਰਡਰ ਕੀਤਾ ਗਿਆ।
ਇਹਦੇ ਰਿਗਾਰਡਿੰਗ ਇਹਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲੀ ਆ, ਇਹਦਾ ਜਿਹੜਾ ਮਰਨ ਵਾਲਾ ਸਾ, ਇਹਦਾ ਜਿਹੜਾ ਜੀਜਾ ਵਾ ਹੈਪੀ ਮਸੀਹ, ਇਹਦੇ ਰੂਪਾ ਨਾਂ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਔਰ ਕੱਲ੍ਹ ਤੋਂ ਇਹ ਲੜਕੀ ਜਿਹੜਾ ਵਾ ਰੂਪਾ ਦੇ ਕੋਲ ਆ ਗਿਆ ਸੀ।
ਜੀ ਜੀ।
ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇਪਾਲ, ਇਹਦੀ ਮਦਰ, ਉਹ ਇਹਦੀ ਵਾਈਫ ਔਰ ਇਹਦੀ ਸਿਸਟਰ ਜਿਹੜੀ ਜਦੋਂ ਉਹਦੇ ਘਰ ਗਏ, ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਆਪਸ ਵਿੱਚ ਜਿਹੜਾ ਬੋਲ ਬੁਲਈਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਹੰਗ ਸਿੰਘ ਅ, ਰਹਿ ਰਿਹਾ ਸੀ। ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਿਰਪਾਨਾਂ ਦੇ ਨਾਲ ਇਹਦਾ ਮਰਡਰ ਕਰਤਾ, ਜਿਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਸਰ, ਕਿੰਨੀ ਉਮਰ ਸੀ ਲੜਕੇ ਦੀ ਜਿਹਦੀ ਡੈਥ ਹੋਈ ਹੈ?
ਅ, ਲੜਕੇ ਦੀ ਉਮਰ ਕਰੀਬ ਬਾਈ ਕੁ ਸਾਲ ਸੀ।
ਉਹ ਸਰ ਮੈਰਿਡ ਸੀ?
ਹਾਂਜੀ ਹਾਂਜੀ ਮੈਰਿਡ ਸੀ।
ਤੇ ਸਰ, ਮੇਨ ਕਾਰਨ ਦਾ ਕੀ ਪਤਾ ਲੱਗਾ ਕੁਛ?
ਮੇਨ ਕਾਰਨ ਜਿਹੜੇ ਇਹਨਾਂ ਦੇ ਪਰਿਵਾਰ ਨੇ ਦੱਸਿਆ, ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸੇ ਰੰਜਿਸ਼ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਹੰਗਾ ਸਿੰਘਾਂ ਦੇ ਨਾਲ ਮਿਲ ਕੇ ਔਰ ਇਹਦਾ ਕਤਲ ਕੀਤਾ।